ਸੋਲਿਡ ਵੇਸਟ ਮੈਨੇਜਮੈਂਟ ਰੂਲਸ ਦੋ ਹਜ਼ਾਰ ਸੋਲਾਂ ਨੂੰ ਲਾਗੂ ਕਰਨ ਦੇ ਮਾਮਲੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਜਲੰਧਰ ਨਗਰ ਨਿਗਮ ਨੂੰ ਜੋ ਨਿਰਦੇਸ਼ ਦਿੱਤੇ ਹੋਏ ਹਨ, ਉਹਨਾਂ ਦੇ ਅਨੁਸਾਰ ਨਗਰ ਨਿਗਮ ਘਰਾਂ, ਦੁਕਾਨਾਂ ਅਤੇ ਹੋਰਨਾਂ ਸੰਸਥਾਵਾਂ ਤੋਂ ਕੂੜਾ ਚੁੱਕਣ ਅਤੇ ਗੰਦਗੀ ਫੈਲਾਉਣ ਬਾਬਤ ਜੁਰਮਾਨੇ ਆਦਿ ਕਰਨ ਦੇ ਨਵੇਂ ਰੇਟ ਤੈਅ ਕਰਨ ਜਾ ਰਿਹਾ ਹੈ, ਜਿਨ੍ਹਾਂ ਨੂੰ ਫਾਈਨਲ ਕਰ ਲਿਆ ਗਿਆ ਹੈ ਅਤੇ ਮਨਜ਼ੂਰੀ ਲਈ ਸਰਕਾਰ ਕੋਲ ਭੇਜ ਦਿੱਤਾ ਗਿਆ ਹੈ। ਪਤਾ ਲੱਗਾ ਹੈ ਕਿ ਜਿਉਂ ਹੀ ਇਹ ਨਵੇਂ ਰੇਟ ਅਤੇ ਚਾਰਜ ਚੰਡੀਗੜ੍ਹ ਤੋਂ ਪਾਸ ਹੋ ਕੇ ਆ ਜਾਣਗੇ, ਇਹਨਾਂ ਨੂੰ ਜਲੰਧਰ ਵਿੱਚ ਲਾਗੂ ਕਰ ਦਿੱਤਾ ਜਾਵੇਗਾ। ਫਿਲਹਾਲ ਨਿਗਮ ਪ੍ਰਸ਼ਾਸਨ ਇਹਨਾਂ ਨੂੰ ਇੱਕ ਅਕਤੂਬਰ ਤੋਂ ਲਾਗੂ ਕਰਨ ਦੀ ਯੋਜਨਾ ਬਣਾ ਰਿਹਾ ਹੈ। ਜ਼ਿਕਰਯੋਗ ਹੈ ਕਿ ਸੋਲਿਡ ਵੇਸਟ ਬਾਬਤ ਬਣੇ ਇਹਨਾਂ ਬਾਇਲੋਜ਼ ਨੂੰ ਲੈ ਕੇ ਆਮ ਲੋਕਾਂ ਤੋਂ ਆਬਜੈਕਸ਼ਨ ਮੰਗੇ ਗਏ ਸਨ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸ਼ਹਿਰ ਦੀ ਦਸ ਬਾਰਾਂ ਲੱਖ ਆਬਾਦੀ ਵਿੱਚੋਂ ਕਿਸੇ ਨਾਗਰਿਕ ਨੇ ਇਹਨਾਂ ਪ੍ਰਸਤਾਵਿਤ ਰੇਟਾਂ ਤੇ ਕੋਈ ਇਤਰਾਜ਼ ਹੀ ਪ੍ਰਗਟ ਨਹੀਂ ਕੀਤਾ। ਇਸੇ ਕਾਰਨ ਇਹਨਾਂ ਨੂੰ ਉਸੇ ਰੂਪ ਵਿੱਚ ਲਾਗੂ ਕਰਨ ਦੀ ਤਿਆਰੀ ਹੈ। ਖਾਸ ਗੱਲ ਇਹ ਹੈ ਕਿ ਸ਼ਹਿਰ ਵਿੱਚ ਗੰਦਗੀ ਫੈਲਾਉਣ ਬਾਬਤ ਜੁਰਮਾਨੇ ਕਾਫੀ ਸਖਤ ਰੱਖੇ ਗਏ ਨੇ। ਹੁਣ ਜੇਕਰ ਕਿਸੇ ਨੇ ਪਲਾਸਟਿਕ ਜਾਂ ਥਰਮਾਕੋਲ ਦੀ ਕਰੋਕਰੀ ਵਿੱਚ ਭੋਜਨ ਜਾਂ ਲੰਗਰ ਆਦਿ ਪਰੋਸਿਆ ਤਾਂ ਉਸ ਨੂੰ ਨਿਗਮ ਪੰਜਾਹ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਲਗਾ ਸਕਦਾ ਹੈ। ਇਹ ਜੁਰਮਾਨੇ ਉਸ ਆਯੋਜਨ ਵਿੱਚ ਆਏ ਲੋਕਾਂ ਦੀ ਗਿਣਤੀ ਦੇ ਆਧਾਰ ਤੇ ਨਿਰਧਾਰਤ ਹੋਣਗੇ। ਜੇਕਰ ਸਮਾਰੋਹ ਵਿੱਚ ਪੰਜ ਹਜ਼ਾਰ ਤੋਂ ਘੱਟ ਲੋਕ ਆਉਂਦੇ ਨੇ ਤਾਂ ਜੁਰਮਾਨਾ ਪੈਂਤੀ ਸੌ ਰੁਪਏ, ਪੰਜ ਤੋਂ ਦਸ ਹਜ਼ਾਰ ਦੀ ਗਿਣਤੀ ਤੱਕ ਸੱਤ ਹਜ਼ਾਰ ਰੁਪਏ, ਦਸ ਤੋਂ ਪੱਚੀ ਹਜ਼ਾਰ ਦੀ ਗਿਣਤੀ ਪੱਚੀ ਹਜ਼ਾਰ ਰੁਪਏ ਅਤੇ ਜੇਕਰ ਲੋਕਾਂ ਦੀ ਗਿਣਤੀ ਪੱਚੀ ਹਜ਼ਾਰ ਤੋਂ ਵੀ ਜ਼ਿਆਦਾ ਹੈ ਤਾਂ ਜੁਰਮਾਨੇ ਦੀ ਰਕਮ ਪੰਜਾਹ ਹਜ਼ਾਰ ਰੁਪਏ ਹੋਵੇਗੀ। ਗਲੀ, ਸੜਕ ਜਾਂ ਪਾਰਕ ਵਿੱਚ ਗੰਦਗੀ ਫੈਲਾਈ ਤਾਂ ਪਹਿਲੀ ਵਾਰ ਹਜ਼ਾਰ ਰੁਪਏ, ਦੂਜੀ ਵਾਰ ਦੋ ਹਜ਼ਾਰ ਰੁਪਏ, ਪ੍ਰਾਈਵੇਟ ਓਪਨ ਪਲਾਟ ਵਿੱਚ ਗੰਦਗੀ ਸੁੱਟਣ ਤੇ ਹਜ਼ਾਰ ਰੁਪਏ ਤੋਂ ਦੋ ਹਜ਼ਾਰ ਰੁਪਏ। ਹੁਣ ਜੇਕਰ ਸ਼ਹਿਰ ਵਿੱਚ ਕਿਸੇ ਖਾਲੀ ਪਲਾਟ ਵਿੱਚ ਗੰਦਗੀ ਦਿਸੀ ਤਾਂ ਨਗਰ ਨਿਗਮ ਪਹਿਲੀ ਵਾਰ ਪਲਾਟ ਮਾਲਕ ਨੂੰ ਪੱਚੀ ਹਜ਼ਾਰ ਰੁਪਏ ਜੁਰਮਾਨਾ ਲਗਾਵੇਗੀ ਅਤੇ ਉਸ ਤੋਂ ਬਾਅਦ ਜੁਰਮਾਨੇ ਦੀ ਰਕਮ ਪੰਜਾਹ ਹਜ਼ਾਰ ਤੋਂ ਇੱਕ ਲੱਖ ਰੁਪਏ ਦੇ ਅੰਦਰ ਹੋਵੇਗੀ। ਹੋਟਲ, ਰੈਸਟੋਰੈਂਟ ਮਾਲਕ ਆਦਿ ਪਬਲਿਕ ਪਲੇਸ ਤੇ ਕੂੜਾ ਸੁੱਟਦੇ ਨੇ ਤਾਂ ਉਹਨਾਂ ਦੋ ਹਜ਼ਾਰ ਤੋਂ ਚਾਰ ਹਜ਼ਾਰ ਰੁਪਏ ਤੱਕ, ਜੇਕਰ ਇੰਡਸਟਰੀਅਲ ਯੂਨਿਟ ਵੱਲੋਂ ਅਜਿਹਾ ਕੀਤਾ ਜਾਂਦਾ ਹੈ ਤਾਂ ਜੁਰਮਾਨਾ ਪੰਜ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਤੱਕ। ਖਾਣ ਪੀਣ ਦਾ ਸਮਾਨ ਵੇਚਣ ਵਾਲੇ ਛੋਟੇ ਦੁਕਾਨਦਾਰ ਓਪਨ ਵਿੱਚ ਕੂੜਾ ਸੁੱਟਦੇ ਨੇ ਤਾਂ ਉਹਨਾਂ ਨੂੰ ਹਜ਼ਾਰ ਰੁਪਏ ਤੋਂ ਦੋ ਹਜ਼ਾਰ ਰੁਪਏ ਜੁਰਮਾਨਾ ਲੱਗੇਗਾ। ਸੜਕ ਤੇ ਥੁੱਕਿਆ ਜਾਂ ਵਾਹਨ ਤੋਂ ਕੂੜਾ ਸੜਕ ਤੇ ਸੁੱਟਿਆ ਤਾਂ ਜੁਰਮਾਨਾ ਢਾਈ ਸੌ ਤੋਂ ਪੰਜ ਸੌ ਰੁਪਏ ਹੈ। ਪਬਲਿਕ ਪਲੇਸ ਤੇ ਗੋਹਾ ਸੁੱਟਿਆ ਤਾਂ ਜੁਰਮਾਨਾ ਪੰਜ ਹਜ਼ਾਰ ਤੋਂ ਦਸ ਹਜ਼ਾਰ ਰੁਪਏ। ਨਹਿਰ ਜਾਂ ਜਲ ਸਰੋਤ ਵਿੱਚ ਕੂੜਾ ਸੁੱਟਿਆ ਤਾਂ ਜੁਰਮਾਨਾ ਪੰਜ ਹਜ਼ਾਰ ਤੋਂ ਦਸ ਹਜ਼ਾਰ। ਕਿਸੇ ਦੁਕਾਨਦਾਰ ਨੇ ਕਿਸੇ ਮਰੇ ਪੰਛੀ ਜਾਂ ਪਸ਼ੂ ਦੇ ਅਵਸ਼ੇਸ਼, ਖੰਡ, ਚਮੜਾ ਆਦਿ ਸੁੱਟਿਆ ਤਾਂ ਜੁਰਮਾਨਾ ਦੋ ਹਜ਼ਾਰ ਤੋਂ ਚਾਰ ਹਜ਼ਾਰ ਰੁਪਏ। ਪਾਲਤੂ ਕੁੱਤੇ, ਗਾਂ, ਮੱਝ, ਸੂਰ ਆਦਿ ਨੇ ਪਬਲਿਕ ਪਲੇਸ ਤੇ ਗੰਦਗੀ ਫੈਲਾਈ ਤਾਂ ਜੁਰਮਾਨਾ ਇੱਕ ਹਜ਼ਾਰ ਤੋਂ ਦੋ ਹਜ਼ਾਰ ਰੁਪਏ ਹੋਵੇਗਾ। ਜੇ ਉਹ ਕਿਸੇ ਮਾਲਕ ਮਕਾਨ ਦਾ ਹੋਵੇਗਾ ਜਾਨਵਰ, ਉਸ ਤੋਂ ਵਸੂਲਿਆ ਜਾਵੇਗਾ। ਜਿਸ ਵੈਂਡਰ ਜਾਂ ਗਾਹਕ ਕੋਲ ਵੇਸਟ ਬਾਸਕਟ ਨਹੀਂ ਹੋਵੇਗਾ ਤਾਂ ਜੁਰਮਾਨਾ ਸਾਢੇ ਸੱਤ ਸੌ ਤੋਂ ਪੰਦਰਾਂ ਸੌ ਰੁਪਏ। ਹਸਪਤਾਲ, nursing home, clinic, medical store ਅਤੇ ਲੈਬੋਰੇਟਰੀ ਨੇ ਪਬਲਿਕ ਪਲੇਸ ਤੇ ਗੰਦਗੀ ਫੈਲਾਈ ਤਾਂ ਜੁਰਮਾਨਾ ਦੋ ਹਜ਼ਾਰ ਤੋਂ ਚਾਰ ਹਜ਼ਾਰ ਰੁਪਏ। ਪਬਲਿਕ ਪਲੇਸ ਤੇ ਸ਼ੌਚ ਆਦਿ ਕੀਤਾ ਤਾਂ ਜੁਰਮਾਨਾ ਪੰਜ ਸੌ ਤੋਂ ਹਜ਼ਾਰ ਰੁਪਏ।
ਸੀਵਰ ਜਾਂ ਸਟਾਪ ਵਾਟਰ ਡਰੇਨ ਵਿੱਚ ਕੂੜਾ ਸੁੱਟਿਆ ਤਾਂ ਜੁਰਮਾਨਾ ਦੋ ਹਜ਼ਾਰ ਰੁਪਏ ਤੋਂ ਚਾਰ ਹਜ਼ਾਰ ਰੁਪਏ। ਹੁਣ ਬਿਨਾਂ ਇਜਾਜ਼ਤ ਤੋਂ ਨਹੀਂ ਹੋ ਸਕੇਗਾ ਪਬਲਿਕ ਇਵੈਂਟ। ਨਿਗਮ ਦੀ ਬਿਨਾਂ ਪਰਮਿਸ਼ਨ ਕੋਈ ਇਵੈਂਟ ਕੀਤਾ ਤਾਂ ਜੁਰਮਾਨਾ ਪੱਚੀ ਸੌ ਰੁਪਏ ਤੋਂ ਪੰਜਾਹ ਹਜ਼ਾਰ ਰੁਪਏ ਤੱਕ ਦਾ ਹੋਵੇਗਾ। ਇਵੈਂਟ ਵਿੱਚੋਂ ਨਿਕਲੇ ਵੇਸਟ ਨੂੰ ਅਥੋਰਾਈਜ਼ਡ ਵੈਂਡਰ ਨੂੰ ਨਾ ਦਿੱਤਾ ਤਾਂ ਜੁਰਮਾਨਾ ਪੱਚੀ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਤੱਕ ਹੋਵੇਗਾ। ਇਵੈਂਟ ਵੈਨਿਊ ਤੇ ਗਿੱਲਾ ਸੁੱਕਾ ਕੂੜਾ ਵੱਖ-ਵੱਖ ਨਾ ਰੱਖਿਆ ਤਾਂ ਜੁਰਮਾਨਾ ਪੰਜ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਹੋਵੇਗਾ। ਅਜਿਹੇ ਕੰਪਲੈਕਸਾਂ ਵਿੱਚ ਕੂੜੇ ਨੂੰ ਸਾੜਿਆ ਗਿਆ ਤਾਂ ਜੁਰਮਾਨਾ ਪੰਜ ਹਜ਼ਾਰ ਤੋਂ ਦੋ ਲੱਖ ਰੁਪਏ ਤੱਕ ਹੋਵੇਗਾ। ਵਾਰ-ਵਾਰ ਨਿਗਮਾਂ ਵਾਰ-ਵਾਰ ਨਿਯਮਾਂ ਦੇ ਉਲੰਘਣ ਤੇ ਜੁਰਮਾਨਾ ਪੰਜ ਲੱਖ ਰੁਪਏ ਵੀ ਹੋ ਸਕਦਾ ਹੈ। ਰੈਗ ਪਿਕਰਸ ਨੂੰ ਕੂੜਾ ਚੁੱਕਣ ਲਈ ਹੁਣ ਨਿਰਧਾਰਤ ਚਾਰਜ ਦੇਣੇ ਹੋਣਗੇ। ਸੱਠ ਵਰਗ ਗਜ ਤੱਕ ਦੇ ਘਰ ਤੋਂ ਪੰਜਾਹ ਰੁਪਏ, ਸੱਠ ਤੋਂ ਦੋ ਸੌ ਚਾਲੀ ਵਰਗ ਗਜ ਦੇ ਘਰ ਤੋਂ ਸੌ ਰੁਪਏ, ਦੋ ਸੌ ਚਾਲੀ ਵਰਗ ਗਜ ਦੇ ਘਰ ਤੋਂ ਉੱਪਰ ਦੋ ਸੌ ਰੁਪਏ, ਸਲਮ ਆਬਾਦੀ ਦੇ ਘਰਾਂ ਤੋਂ ਤੀਹ ਰੁਪਏ ਪ੍ਰਤੀ ਮਹੀਨਾ ਹੋਣਗੇ।